ਲੈ ਵੀ ਜੱਟਾਂ ਕੋਲੋਂ ਇੱਕ ਤਾਂ ਖੇਤਾਂ ਦੇ ਵਿੱਚੋਂ ਛੋਲੇ ਗਏ ਸਰੋਂ ਗੀ। ਕਿਆ ਮੱਖਣਾ? ਹਾਂਜੀ ਹਾਂਜੀ। ਨਹੀਂ ਵੀਜਦਾ ਕੋਈ। ਹੁਣ ਕਿਉਂਕਿ ਹੱਥੀ ਕਰਨਾ ਪੈਂਦਾ। ਹੱਥੀ ਕਰਨਾ ਪੈਂਦਾ ਭਾਈ। ਹਾਂ। ਘਰਾਂ ਦੇ ਵਿੱਚੋਂ ਕਸੋਲੇ ਗਏ ਆਹ ਦਾਤੀਆਂ ਗਈਆਂ ਤੇ ਰੰਬੇ ਵੀ ਗਏ। ਬਿਲਕੁਲ ਭਾਈ ਬਿਲਕੁਲ। ਨਾ ਕੋਈ ਬਹਿ ਕੇ ਕੱਖ ਪੜਦਾ ਤੇ ਨਾ ਕੋਈ ਗੁੜਦਾ ਤੇ ਨਾ ਤੈਨੂੰ ਪਤਾ ਦੇ ਘੜਨ ਕਢਾਈ ਦਾ ਕੰਮ ਵੀ ਗਿਆ ਚੱਕ ਕੇ ਸਪਰੇ ਹਾ ਰੌਂਡਪ ਮਾਰਨਦੇ ਭਾਈ ਆ ਸਹੀ ਗੱਲ ਐ। ਇੱਕੋ ਹੀ ਸੁਨੇਹਾ ਇਕ ਸਨੇਹਾ ਤਾਂ ਮੇਰਾ ਖਾਸ ਤੌਰ ਤੇ ਸਮੁੱਚੇ ਪੰਜਾਬੀਆਂ ਨੂੰ ਆ ਅੱਗੇ ਨਾ ਬਜ਼ੁਰਗ ਜਿਵੇਂ ਬੈੜ ਕਾ ਹਾਲੀ ਕੱਢਦੇ ਨਾਲ ਵੱਡੇ ਬਲਦ ਦੇ ਓਵੇਂ ਜਵਾਕਾਂ ਨੂੰ ਵੀ ਹਾਲੀ ਕੱਢਦੇ ਸਿਆਣਾ ਦਾ ਕਿਹਾ ਵੀ ਜਵਾਕ ਤੇ ਰੰਬਾ ਚੰਡਿਆ ਕੰਮ ਦਿੰਦੇ ਆ ਤੇ ਅਸੀਂ ਜਵਾਕਾਂ ਨੂੰ ਕੰਮ ਨਾ ਕਿਰਤਨੋਂ ਤੋੜਤਾ ਆਮ ਹੀ ਕਹਾ ਸੀ ਕਰਾਂ ਚ ਇਹ ਛੱਡ ਪਰੇ ਖੇਤੀ ਜੀ ਕੀ ਬਣਦਾ ਕੁਝ ਨਹੀਂ ਪਾਜਦਾ ਮੈਂ ਘਟਾ ਢੋਈ ਜਾਵਾਂਗੇ ਪੜ੍ਹ ਲੈ ਘਰੋਂ ਨੌਕਰੀ ਕਰ ਲਵਾਂਗੀ ਖੇਤੀ ਤੋਂ ਸਾਨੂੰ ਦੂਰ ਕਰਦਾ ਖੇਤੀ ਕਿਰਤ ਸਾਡੇ ਗੁਰੂਆਂ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚੱਕਰੀ ਅਗਲੀ ਗੱਲ ਜੇ ਬਚਣਾ ਚਾਹੁੰਦੇ ਹੋ ਪੰਜਾਬੀ ਕੋ ਹਲੇ ਵੀ ਹੱਥੀਂ ਕਿਰਤ ਤੇ ਆਜੋ ਇਹਦੇ ਫਾਇਦੇ ਤੁਹਾਨੂੰ ਮੈਂ ਦੱਸ ਦਿੰਨਾ ਪਹਿਲਾ ਫਾਇਦਾ ਕੋਈ ਡਿਪਰੈਸ਼ਨ ਕੋਈ ਬਿਮਾਰੀ ਛਮਾਰੀ ਨੇੜੇ ਨਹੀਂ ਲੱਗਦੀ ਹੁਣਾਂ ਧੁੱਪਾ ਇਹ ਮੱਖਣਾ ਲੈਣੋਂ ਹੀ ਛੱਟ ਗਈ ਬਿਲਕੁਲ ਭਾਈ ਬਿਲਕੁਲ ਹੈ ਬਿਲਕੁਲ ਬਟਾ ਮੰਡੀ ਪਟਾਣ ਮੰਡੀ ਆ ਤਾਂ ਖਤਮ ਖਤਮ ਕਿਸੇ ਜਿਹਦਾ ਮਾਰੀ ਚੱਕ ਲ ਪਟਾਣ ਮੰਡੀ ਕਿਹੇ ਚ ਹੈ ਨਹੀਂ ਨਹੀਂ ਬਾਈ ਨਹੀਂ ਹੈ ਮਰਦਾਨਗੀ ਪੱਖੋਂ ਖਤਮ ਹੋ ਗਏ ਮੁੜ ਕੇ ਉਹ ਤੁਰੇ ਫਿਰਦੇ ਭੱਦਲ ਵੱਡ ਪੁੜੀਆਂ ਲੈਣਦੇ ਬਿਲਕੁਲ ਬਾਈ ਬਿਲਕੁਲ ਸੋ ਇਹ ਜਿਹੜੀ ਗੱਲ ਤੁਹਾਨੂੰ ਸੁਣਨ ਦੀ ਲੋੜ ਆ ਵੀ ਅਸੀਂ ਇੰਨਾ ਬਿਮਾਰੀਆਂ ਦਾ ਸ਼ਿਕਾਰ ਕਿਉਂ ਹੋ ਗਏ ਬੱਚੇ ਸਾਡੇ ਆਈਵੀਐਫ ਸੈਂਟਰਾਂ 'ਚ ਅਸੀਂ ਟੀਕੇ ਨਾਲ ਕਿਉਂ ਲੈਣ ਲੱਗ ਗਏ ਕਿਉਂਕਿ ਆਪਾਂ ਗਰਵਾਣੀ ਕਹਿੰਦੇ ਜੋ ਬਰਾਹਮਣ ਦੇ ਸੋਈ ਪਿੰਡੇ ਉਹ ਬਰਾਹਮਣ ਦੇ ਵਿੱਚ ਆਪਣਾ ਵੀ ਸਰੀਰ ਹਵਾ ਪਾਣੀ ਅੱਗ ਮਿੱਟੀ ਆਕਾਸ਼ ਤੋਂ ਅਸੀਂ ਜਦੋਂ ਕੋਈ ਵੀ ਚੀਜ਼ ਮੂਲ ਤੋਂ ਦੂਰ ਹੁੰਦੀ ਆ ਜੜ ਤੋਂ ਦੂਰ ਹੁੰਦੀ ਆ ਆਪਾਂ ਕੋਈ ਵੀ ਦਰਖਤ ਨੂੰ ਟਾਣੀ ਤੋੜ ਕੇ ਦੂਰ ਸੁੱਟ ਦਿੰਨੇ ਆ ਤਾਂ ਸੁੱਕ ਜਾਂਦੀ ਆ ਜਦੋਂ ਆਪਾਂ ਆਪਣੇ ਮੂਲ ਨੂੰ ਬ੍ਰਹਿਮੰਡ ਨੂੰ ਦੂਰ ਹੋ ਗਏ ਤਾਂ ਫਿਰ ਆਪਾਂ ਖਤਮ ਹੀ ਹੋਣਾ ਸੋ ਮੇਰੀਆਂ ਇਹੀ ਬੇਨਤੀਆਂ ਨੇ ਇੱਕ ਤਾਂ ਬਾਈ ਆ ਸਰੋਂ ਦੇ ਕਿੰਨੇ ਫਾਇਦੇ ਆ ਬਹੁਤ ਫਾਇਦੇ ਆ ਤੁਸੀਂ ਆਦੇ ਘਰੇ ਤੇਲ ਕਢਾਓ ਤੁਹਾਨੂੰ ਇਹ ਤਾਂ ਪਤਾ ਵੀ ਯਾਰ ਕੋਈ ਮਲਾਪਤ ਨਹੀਂ ਹੈਗੀ ਇਹਦੇ ਵਿੱਚ ਮਲਾਪਤ ਨਹੀਂ ਹੈ ਹਾਂ ਸਹੀ ਗੱਲ ਆ ਹਲ ਵੀ ਪਸੰਦਾਂ ਨੂੰ ਮਿਲ ਜਾਂਦੀ ਆ ਨਾਲੇ ਆ ਦੀ ਘਰ ਦੀ ਕਹਾਣੀ ਆ ਕੱਢੀ ਹੁੰਦੀ ਆ ਆਪ ਦਾ ਘਰ ਦਾ ਤੇਲ ਤੇਲ ਮਿਲ ਜਾਂਦਾ ਸਹੀ ਗੱਲ ਆ ਤੁਸੀਂ ਇੱਕ ਹਰਾਨੀ ਜਾਨ ਗੱਲ ਦੇਖੋ ਹੁਣ ਕਾਰਨ ਕੀ ਆ ਕਿਉਂ ਬੀਜ ਨੂੰ ਹਟ ਗਏ ਕਿਉਂਕਿ ਆਪਾਂ ਹੱਥੀ ਵੱਢੀ ਜਾਂਦੇ ਆ ਫਿਰ ਇਕੱਠੀ ਕਰਾਂਗੇ ਇਕੱਠੀ ਕਰਾਂਗੇ ਫਿਰ ਕੱਢਾਂਗੇ ਫਿਰ ਪੱਖਾ ਲਾਵਾਂਗੇ ਹੁਣ ਆ ਮਸ਼ੀਨ ਜੀ ਨਗਾ ਕੇ ਇੱਕ ਦੋ ਦਿਨ ਅਸੀਂ ਕੰਮ ਪੂਰਾ ਕਰ ਦਿੰਦੇ ਆ ਸਰੋ ਹੀ ਲਾਉਣੋਂ ਹਟ ਗਏ ਸਰੋ ਹੀ ਲਾਉਣੋਂ ਹਟ ਗਏ 8 ਖਤਮ ਆਹੇ ਰੇਟ ਬਹੁਤ ਹੰਸਰੋਂ ਦਾ ਆ ਸਾਡੇ ਕੋਲ ਜਿਹੜੀ ਬਿਜਲੀ ਆ ਬਾਈ ਦੂਜੀ ਆ ਜੀ ਸਰੋਂ ਆ ਇਹ ਇਹ ਕਿਹੜੀ ਸਰੋਂ ਆ ਬਾਈ ਪੀਲੀ ਸਰੋਂ ਆ ਜੀ ਪੀਲੀ ਸਰੋਂ ਆ ਹਾਂ ਆ ਦੇਖੋ ਜੀ ਇਹਦਾ ਰੇਟ ਵੀ ਮੈਨੂੰ ਲੱਗਾ 7000 ਦੇ ਨੇੜੇ ਤੜਿਆ ਹੁਣ 7000 ਦਾ ਬਾਈ ਹਾਂ ਤੇ ਇਹ ਅਪੀਲ ਹੀ ਬੇਨਤੀ ਇਸ ਦਾ ਬਾਰ-ਬਾਰ ਕਰਦੇ ਰਹਿੰਦੇ ਆ ਕਿਤੇ ਜਾਣ ਦੀ ਲੋੜ ਨਹੀਂ ਨਾ ਅਮਰੀਕਾ ਨਾ ਕੈਨੇਡਾ ਨਾ ਭੱਦਲ ਵੱਡ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ ਪੈਣੀ ਪੰਜਾਬ ਦੇ ਲੋਕੋ ਚਾਹੇ 2 ਕਿਲੋ 2 ਕਿੱਲੇ ਆ ਚਾਹੇ 4 ਕਿੱਲੇ ਆ ਤੇ ਚਾਹੇ ਤੁਹਾਡੇ ਕੋਲੇ ਜਿੰਨੀ ਵੀ ਪੈੜੀ ਐ ਹੱਥੀਆਂ ਆ ਦੇ ਜੋ ਗ੍ਰੀ ਆ ਦੇ ਜੋ ਗਰਾ ਖੇਤਾਂ ਦੇ ਵਿੱਚ ਤੁਸੀਂ ਜਿਹੜਾ ਵੀ ਅਨਾਜ ਉਹ ਪਤਾ ਕਰਨਾ ਸ਼ੁਰੂ ਕਰ ਦਿਓ ਸੌਖੇ ਰਹੋਗੇ ਸਿਹਤਮੰਦ ਰਹੋਗੇ ਡਿਪਰੈਸ਼ਨਾਂ ਤੋਂ ਦੂਰ ਰਹੋਗੇ ਬਿਮਾਰੀਆਂ ਅਠ ਮਾਰੀਆਂ ਤੋਂ ਦੂਰ ਰਹੋਗੇ ਤੇ ਨਾਲਿਆਂ ਘੋੜੇ ਵਰਗੀ ਮਰਦਾਨਗੀ ਤੇ ਹੋਰ ਸਾਰਾ ਕੁਝ ਤੁਹਾਡਾ ਪੂਰਾ ਐਨ ਛੱਕੇ ਵਰਗਾ ਸਰੀਰ ਬੁੜਕ ਦਾ ਤੜਿਆ ਗੀ ਇਹ ਪ੍ਰਤਿਆਕੇ ਦੇਖ ਲਓ ਇਥੇਨ ਹੋਰ ਹੋਗੇ ਸਾਡੇ ਲੋਕਾਂ ਦੇ ਹਾਲਾਤ ਐ ਬਣ ਗਏ ਆਥਨੇ ਦਗ ਨੂੰ ਲੱਕ ਲੈਂਦੇ ਆ ਉਹਦ ਨਹੀਂ ਪਿੰਦਾ ਨਾ ਨਾ ਭਰਾਵਾ ਨਹੀਂ ਸਚਾਈ ਹੈ ਆਥਰੇ ਧਰੋਂ ਡੱਕ ਲੈਂਦੇ ਆ ਗੋਗੜਾ ਛੱਡੀਆਂ ਹੋਈਆਂ ਬੈਠਾ ਜਾਂਦਾ ਨਹੀਂ ਚਿੱਤਰ ਵੀਰ ਉੱਤੇ ਜਾਂਦੇ ਬੈਠੇ ਬੰਦੇ ਬੈਠੇ ਨੇ ਹਾਲਾਤ ਨੇ ਜਾਈ ਗਏ ਹਰ ਬੰਦੇ ਗੋਗੜਾ ਛੁੱਟੀ ਪਈ ਆ ਯਾਰ ਅੱਛਾ ਤੜਕੇ ਉੱਠ ਕੇ ਫਿਰ ਕੁਈ ਮਾਪਾ ਪਾਲਦੇ ਆ। ਉਹ ਕੀ ਫੀਮ ਮਿਲ ਗਈ ਉਹ ਨਾ ਮਿਲੀ ਕੋ ਗੋਲੀ ਖਾ ਲਈ। ਗੋਲੀ ਖਾ ਲਈ ਹਾਂਜੀ। ਆ ਆ ਆ ਗੱਲ ਨਹੀਂ ਸਹੀ ਗੱਲ ਆ ਬਈ ਜਮਾ ਅਸੀਂ ਸੇਤਾਂ ਦੇ ਪੱਖ ਤੋਂ ਏਡੇ ਏਡੇ ਸਾਡੇ ਨਰੋਇਆਂ ਸਾਡੀਆਂ ਸੇਤਾਂ ਜਾਨਾਂ ਸੀਗੀਆਂ ਇਹਨੇ ਸਾਡੇ ਲੋਕਾਂ ਦੇ ਸਰੀਰਾਂ ਦੇ ਵਿੱਚ ਸਭ ਖਤਮ ਹੋ ਗਿਆ। ਖਤਮ ਹੋ ਗਿਆ। ਕੁੱਲ ਬੰਦਾ ਦਵਾਈਆਂ ਤੇ ਲੱਗਿਆ ਪਿਆ, ਬਿਮਾਰ ਹੋਇਆ ਪਿਆ। ਸੋ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਹੱਥੀ ਕਿਰਤ, ਨਾਲੇ ਕਮਾਈ, ਨਾਲੇ ਦਵਾਈ ਪਾਲ ਲੋਗੇ ਤੇ ਨਾਲੇ ਸੇਤਾਂ ਬਚਾਲੋਗੇ। ਇਹਨਾਂ ਗੱਲਾਂ ਦੇ ਗੌਰ ਕਰੋ।